ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਕੜੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਲੁਧਿਆਣੇ ਦੇ ਕਮਲਜੀਤ ਸਿੰਘ ਕੜਵਲ, ਜੇ ਉਹਨਾਂ ਦੇ ਸਿਆਸੀ ਜੀਵਨ ਦੇ ਉੱਤੇ ਝਾਤ ਮਾਰੀਏ ਤਾਂ ਉਹ ਆਇਆ ਰਾਮ ਗਿਆ ਰਾਮ ਦੀ ਕਹਾਵਤ ਨੂੰ ਵੀ ਸ਼ਰਮ ਦੇ ਨਾਲ ਪਾਣੀ ਪਾਣੀ ਕਰਨ ਦੇ ਲਈ ਮਜਬੂਰ ਕਰਦੇ ਨੇ। 19 ਜੂਨ ਦੀਆਂ ਲੁਧਿਆਣਾ ਜ਼ਿਮਨੀ ਚੋਣਾਂ ਤੋਂ ਪਹਿਲਾਂ ਐਤਵਾਰ ਨੂੰ ਕੜਵਲ ਇੱਕ ਟਪੂਸੀ ਹੋਰ ਮਾਰਦੇ ਹਨ ਤੇ ਵਾਪਸ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ। ਪਿਛਲੇ 10 ਸਾਲਾਂ ਦੇ ਵਿੱਚ ਕੜਵਲ ਵੱਲੋਂ ਮਾਰੀ ਗਈ ਇਹ 6ਵੀਂ ਛਾਲ ਸੀ। ਸ਼੍ਰੋਮਣੀ ਅਕਾਲੀ ਦਲ ਤੋਂ ਕਾਂਗਰਸ, ਕਾਂਗਰਸ ਤੋਂ ਭਾਜਪਾ, ਭਾਜਪਾ ਤੋਂ ਆਪ, ਆਪ ਤੋਂ ਫਿਰ ਹੁਣ ਵਾਪਸ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ। ਕਾਂਗਰਸ ਦੇ ਵਰਕਿੰਗ ਪ੍ਰਧਾਨ ਭਾਰਤ ਭੂਸ਼ਣ ਆਸ਼ੂ, ਜੋ ਕਿ ਲੁਧਿਆਣਾ ਜ਼ਿਮਨੀ ਚੋਣ ਦੇ ਕਾਂਗਰਸ ਦੇ ਉਮੀਦਵਾਰ ਵੀ ਹਨ, ਉਹਨਾਂ ਦੀ ਮੌਜੂਦਗੀ ਸੀ। ਜਲੰਧਰ ਦੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ, ਕਪੂਰਥਲਾ ਦੇ ਐਮਐਲਏ ਰਾਣਾ ਗੁਰਜੀਤ ਸਿੰਘ, ਇਹਨਾਂ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕੜਵਲ ਇਹ ਬਿਆਨ ਦਿੰਦੇ ਹਨ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਤੋਂ ਦੁਖੀ ਹੋ ਕੇ, ਪੰਜਾਬੀਆਂ ਦੇ ਪ੍ਰਤੀ ਉਹਨਾਂ ਦੀ ਉਦਾਸੀਨਤਾ ਦੇਖ ਕੇ ਮੈਂ ਅੱਜ ਇਹ ਘਰ ਵਾਪਸੀ ਕਰ ਰਿਹਾ ਹਾਂ। ਇਹ ਬਿਆਨ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ। ਸਿਆਸੀ ਜੀਵਨ ਕਮਲਜੀਤ ਸਿੰਘ ਕੜਵਲ ਦਾ 2007 ਦੇ ਵਿੱਚ ਸ਼ੁਰੂ ਹੁੰਦਾ ਹੈ, ਜਦੋਂ ਉਹ ਪਹਿਲੀ ਵਾਰ ਆਜ਼ਾਦ ਚੋਣ ਲੜ ਕੇ ਕਾਉਂਸਲਰ ਬਣਦੇ। ਉਸ ਤੋਂ ਬਾਅਦ ਉਹ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ 2012 ਦੇ ਵਿੱਚ ਇੱਕ ਵਾਰ ਫੇਰ ਕਾਉਂਸਲਰ ਦੀ ਚੋਣਾਂ ਜਿੱਤਦੇ ਨੇ। ਕਮਲਜੀਤ ਸਿੰਘ ਕੜਵਲ ਕਦੇ ਆਤਮਨਗਰ ਦੇ ਐਮਐਲਏ ਰਹੇ, ਦੋ ਵਾਰ ਐਮਐਲਏ ਰਹੇ। ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋਏ ਸਿਮਰਜੀਤ ਸਿੰਘ ਬੈਂਸ ਦੇ ਸੱਜੇ ਹੱਥ ਮੰਨੇ ਜਾਂਦੇ ਸੀ। ਜਦੋਂ ਬੈਂਸ ਭਰਾਵਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਿਆ ਤਾਂ ਛੱਡ ਕੇ ਉਹਨਾਂ ਵੱਲੋਂ ਆਪਣੀ ਇੱਕ ਨਵੀਂ ਸਿਆਸੀ ਪਾਰਟੀ ਬਣਾਈ ਗਈ ਸੀ, ਉਦੋਂ ਵੀ ਕੜਵਲ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਗਏ ਸੀ। ਪਰ ਫੇਰ ਬੈਂਸ ਭਰਾਵਾਂ ਦੇ ਨਾਲ ਕੜਵਲ ਦੇ ਰਿਸ਼ਤੇ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਹੈ, ਦੋਨਾਂ ਦੇ ਰਾਹ ਅਲੱਗ-ਅਲੱਗ ਹੋ ਜਾਂਦੇ ਨੇ ਤੇ ਜਨਵਰੀ 2015 ਵਿੱਚ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਦੇ ਵਿੱਚ ਉਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲੈਂਦੇ। 2017 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦਸੰਬਰ 2016 ਦੇ ਵਿੱਚ ਕੜਵਲ ਫੇਰ ਇੱਕ ਵਾਰ ਪਲਟੀ ਮਾਰਦੇ ਨੇ ਤੇ ਉਹ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਮੌਜੂਦਗੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਇਸ ਤੋਂ ਬਾਅਦ ਉਹ ਦੋ ਵਾਰ 2017 ਦੀਆਂ ਅਤੇ 2022 ਦੇ ਵਿੱਚ ਕਾਂਗਰਸ ਪਾਰਟੀ ਦੀ ਟਿਕਟ ਤੇ ਹੀ ਆਤਮਨਗਰ ਤੋਂ ਵਿਧਾਨ ਸਭਾ ਦੀਆਂ ਚੋਣਾਂ ਲੜਦੇ ਹਨ ਤੇ ਦੋਵੇਂ ਵਾਰ ਹੀ ਉਹ ਚੋਣਾਂ ਹਾਰ ਜਾਂਦੇ।
ਪਰ ਦੋਨੇ ਵਾਰ ਜਿਹੜੀ ਲੜਾਈ ਉਹਨਾਂ ਦੀ ਹੁੰਦੀ ਹੈ, ਮੁੱਖ ਵਿਰੋਧੀ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ, ਉਹ ਲੜਾਈ ਦੋਨੋਂ ਵਾਰ ਹੀ ਉਹਨਾਂ ਦੇ ਕੱਟੜ ਵਿਰੋਧੀ ਬਣ ਚੁੱਕੇ ਸਿਮਰਜੀਤ ਸਿੰਘ ਬੈਂਸ ਦੇ ਨਾਲ ਹੀ ਹੁੰਦੀ। 2017 ਵਿੱਚ ਤਾਂ ਬੈਂਸ ਚੋਣ ਜਿੱਤ ਜਾਂਦੇ ਨੇ, ਪਰ 2022 ਦੇ ਵਿੱਚ ਦੋਵੇਂ ਕੜਵਲ ਅਤੇ ਬੈਂਸ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ ਸਿੱਧੂ ਤੋਂ ਚੋਣ ਹਾਰ ਜਾਂਦੇ ਹਨ। ਇਸ ਹਾਰ ਤੋਂ ਬਾਅਦ 2024 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਣੀਆਂ ਹੁੰਦੀਆਂ ਨੇ, ਉਹਨਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੜਵਲ ਕਾਂਗਰਸ ਪਾਰਟੀ ਨੂੰ ਤਿਆਗ ਦਿੰਦੇ ਨੇ ਅਤੇ ਉਹ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲੈਂਦੇ। ਦਸੰਬਰ 2023 ਦੇ ਵਿੱਚ ਜਦੋਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਹਨ ਤਾਂ ਚੰਡੀਗੜ੍ਹ ਵਿੱਚ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਜਾਂਦਾ ਹੈ। ਜਦੋਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਕਾਂਗਰਸ ਪਾਰਟੀ ਨੂੰ ਛੱਡਣ ਦੇ ਕਾਰਨ ਵੀ ਦੱਸਦੇ ਹਨ। ਉਹ ਕਹਿੰਦੇ ਨੇ ਕਿ ਮੈਂ ਪਾਰਟੀ ਦੇ ਹਰ ਪੱਧਰ ਤੇ ਜਿਹੜੀ ਮਾੜੀ ਲੀਡਰਸ਼ਿਪ ਦੇ ਕਾਰਨ, ਮਾੜੀ ਨੀਤੀਆਂ ਦੇ ਕਾਰਨ ਇਹ ਪਾਰਟੀ ਛੱਡੀ ਹੈ। ਪਰ ਕੜਵਲ ਦਾ ਸਫ਼ਰ ਇੱਥੇ ਹੀ ਰੁਕਦਾ ਨਹੀਂ ਹੈ, ਉਹ ਭਾਜਪਾ ਦੇ ਵਿੱਚ ਟਿਕੇ ਨਹੀਂ ਰਹਿੰਦੇ ਤੇ ਦਸੰਬਰ 2024 ਦੇ ਆਉਂਦੇ ਆਉਂਦੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ। ਪਹਿਲਾਂ ਵਾਂਗ ਹੀ ਇੱਥੇ ਵੀ ਪਾਰਟੀ ਦੇ ਪ੍ਰਧਾਨ ਜਿਹੜੇ ਹੁੰਦੇ ਨੇ ਅਮਨ ਅਰੋੜਾ, ਉਹ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਂਦੇ ਨੇ, ਉਹਨਾਂ ਦੇ ਵਿੱਚ ਪਾਰਟੀ ਦੇ ਵਿੱਚ ਕੜਵਲ ਦਾ ਸਵਾਗਤ ਕੀਤਾ ਜਾਂਦਾ ਹੈ। ਤੇ ਹੁਣ ਜਦੋਂ ਕਾਂਗਰਸ ਦੇ ਵਿੱਚ ਇਹ ਘਰ ਵਾਪਸੀ ਕਰ ਰਹੇ ਨੇ ਕਮਲਜੀਤ ਕੜਵਲ, ਤਾਂ ਬੈਂਸ ਭਰਾ ਸਿਮਰਜੀਤ ਸਿੰਘ ਬੈਂਸ, ਉਹਦਾ ਵੱਡਾ ਭਰਾ ਬਲਵਿੰਦਰ ਸਿੰਘ ਬੈਂਸ, ਉਹ ਵੀ ਕਾਂਗਰਸ ਪਾਰਟੀ ਦੇ ਹੀ ਮੈਂਬਰ ਹਨ। ਪਿਛਲੇ ਹੀ ਸਾਲ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਆਪਣੀ ਜਿਹੜੀ ਨਵੀਂ ਪਾਰਟੀ ਬਣਾਈ ਸੀ ਲੋਕ ਇਨਸਾਫ ਪਾਰਟੀ, ਉਸ ਦਾ ਰਲੇਵਾਂ ਕਾਂਗਰਸ ਪਾਰਟੀ ਦੇ ਵਿੱਚ ਕਰ ਦਿੱਤਾ ਸੀ। ਪਰ ਇਸ ਵਾਰ ਜਦੋਂ ਜਿਹੜੇ ਕਮਲਜੀਤ ਕੜਵਲ ਨੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹਨ, ਆਸ਼ੂ ਦੀ ਮੌਜੂਦਗੀ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ, ਤਾਂ ਦੋਵੇਂ ਬੈਂਸ ਭਰਾ ਜਿਹੜੇ ਸੀ ਉਹ ਇਸ ਸਮਾਗਮ ਦਾ ਹਿੱਸਾ ਨਹੀਂ ਸਨ ਤੇ ਨਾ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਸਮਾਗਮ ਦਾ ਹਿੱਸਾ ਸੀ। ਇਸ ਨੂੰ ਸੰਯੋਗ ਹੀ ਕਹੀਏ ਕਿ ਲੁਧਿਆਣਾ ਤੋਂ ਲੋਕ ਸਭਾ ਦੇ ਐਮਪੀ ਰਾਜਾ ਵੜਿੰਗ ਹੀ ਉਹ ਸ਼ਖਸ ਹਨ ਜਿਨ੍ਹਾਂ ਨੇ ਬੈਂਸ ਭਰਾਵਾਂ ਨੂੰ ਪਿਛਲੇ ਸਾਲ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਸੀ, ਜਦੋਂ ਇੱਥੇ ਉਹ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਸੀ। ਹੁਣ ਜਦੋਂ ਕੜਵਲ ਨੂੰ ਪੁੱਛਿਆ ਗਿਆ ਕਿ ਉਹ ਪਾਰਟੀਆਂ ਕਿਉਂ ਬਦਲਦੇ ਰਹਿੰਦੇ ਨੇ, ਇੰਨੀਆਂ ਪਾਰਟੀਆਂ ਕਿਉਂ ਬਦਲਦੇ ਨੇ, ਤਾਂ ਉਹ ਜਵਾਬ ਦਿੰਦੇ ਨੇ ਕਿ ਕਾਂਗਰਸ ਪਾਰਟੀ ਤਾਂ ਮੇਰੇ ਪਰਿਵਾਰ ਦੀ ਤਰ੍ਹਾਂ ਹੈ ਤੇ ਪਰਿਵਾਰ ਦੇ ਵਿੱਚ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ। ਮੈਂ ਭਾਜਪਾ ਦੇ ਵਿੱਚ ਸ਼ਾਮਲ ਜ਼ਰੂਰ ਹੋਇਆ ਸੀ, ਪਰ ਫਿਰ ਮੈਨੂੰ ਛੇਤੀ ਹੀ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਇਹਨਾਂ ਦਾ ਪੰਜਾਬ ਦੇ ਵਿੱਚ ਕੋਈ ਵੀ ਸਿਆਸੀ ਭਵਿੱਖ ਨਹੀਂ ਹੈ। ਚਾਹੇ ਇਹ ਕੁਝ ਵੀ ਕਰ ਲੈਣ, ਕਿੰਨਾ ਵੀ ਜ਼ੋਰ ਲਗਾ ਲੈਣ, ਪੰਜਾਬ ਦੇ ਵਿੱਚ ਭਾਜਪਾ ਕਦੇ ਵੀ ਸਰਕਾਰ ਨਹੀਂ ਬਣਾ ਸਕਦੀ।
ਮੇਰਾ ਬੈਂਸ ਭਰਾਵਾਂ ਦਾ ਨਾਲ ਜਿਹੜੇ ਕਾਂਗਰਸ ਦੇ ਵਿੱਚ ਹੋਣਾ, ਸ਼ਾਮਲ ਹੋਣਾ, ਉਸ ਦੇ ਉੱਤੇ ਵੀ ਕੋਈ ਇਤਰਾਜ਼ ਨਹੀਂ ਹੈ। ਸਾਨੂੰ ਪਾਰਟੀ ਦੇ ਵਿੱਚ ਜੋ ਵੀ ਕੰਮ ਦਿੱਤਾ ਜਾਊਗਾ, ਅਸੀਂ ਉਹ ਕੰਮ ਨੂੰ ਜ਼ਿੰਮੇਵਾਰੀ ਨਾਲ ਸਿਰੇ ਚੜ੍ਹਾਵਾਂਗੇ, ਇਹ ਉਹਨਾਂ ਵੱਲੋਂ ਕੱਲ ਬਿਆਨ ਦਿੱਤੇ ਗਏ। ਪਰ ਸਵਾਲ ਇੱਥੇ ਦੋ ਤਰ੍ਹਾਂ ਦੇ ਉੱਠਦੇ ਹਨ। ਇੱਕ ਤਾਂ ਕਿ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਵੱਲੋਂ ਕੜਵਲ ਨੂੰ ਸ਼ਾਮਲ ਕਰਾਇਆ ਜਾਣਾ ਉਹਨਾਂ ਦੀ ਚੋਣਾਂ ਦੇ ਵਿੱਚ ਕਿਸੇ ਤਰੀਕੇ ਨਾਲ ਮਦਦ ਕਰੇਗਾ, ਚੋਣਾਂ ਨੂੰ ਜਿੱਤਣ ਦੇ ਵਿੱਚ ਸਹਾਈ ਹੋਵੇਗਾ, ਜਾਂ ਫਿਰ ਉਹ ਇਸ ਦੇ ਬਹਾਨੇ, ਚੋਣਾਂ ਦੇ ਬਹਾਨੇ ਨਾਲ ਉਹਨਾਂ ਸਾਰੇ ਲੋਕਾਂ ਨੂੰ ਸ਼ਾਮਲ ਕਰਾ ਰਹੇ ਨੇ ਜਿਨ੍ਹਾਂ ਦਾ ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਨਾਲ ਕੋਈ ਵੀ ਕਿਸੇ ਤਰੀਕੇ ਦਾ ਵਿਰੋਧ ਰਿਹਾ ਹੈ ਤੇ ਉਹ ਕੋਈ ਹੋਰ ਨਿਸ਼ਾਨਾ ਸਾਧਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਰਾਜਾ ਵੜਿੰਗ ਦੀ ਪਾਰਟੀ ਦੀ ਪ੍ਰਧਾਨਗੀ ਨੂੰ ਚੁਣੌਤੀ ਦੇ ਰਹੇ ਨੇ, ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਇਹ ਜਿਹੜੀ ਅੰਦਰੂਨੀ ਸਿਆਸਤ ਹੋ ਰਹੀ ਹੈ ਉਸ ਦੇ ਵਿੱਚ ਪੈਂਤੜੇਬਾਜ਼ੀ ਦੇ ਤੌਰ ਤੇ ਦੇਖਿਆ ਜਾਵੇ, ਕਿਉਂਕਿ ਕਮਲਜੀਤ ਸਿੰਘ ਕੜਵਲ ਦਾ ਲੁਧਿਆਣਾ ਪੱਛਮੀ ਲੋਕ ਸਭਾ ਵਿਧਾਨ ਸਭਾ ਹਲਕੇ ਦੇ ਵਿੱਚ ਕੋਈ ਬਹੁਤਾ ਅਸਰ ਰਸੂਖ ਹੋਵੇ ਜਾਂ ਉਹ ਉਸ ਇਲਾਕੇ ਨੂੰ ਬਿਲੋਂਗ ਕਰਦੇ ਹੋਣ, ਉੱਥੋਂ ਉਹ ਕਦੇ ਕਾਉਂਸਲਰ ਰਹੇ ਹੋਣ ਜਾਂ ਉੱਥੋਂ ਦੀ ਸਿਆਸਤ ਦੇ ਵਿੱਚ ਕਦੇ ਸ਼ਾਮਲ ਰਹੇ ਹੋਣ, ਅਜਿਹਾ ਕੋਈ ਵੀ ਇੰਡੀਕੇਸ਼ਨ, ਕੋਈ ਵੀ ਇਸ ਤਰ੍ਹਾਂ ਦਾ ਇਸ਼ਾਰਾ ਨਹੀਂ ਹੈ। ਫਿਰ ਇਸ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾ ਕੇ ਆਸ਼ੂ ਸਾਬਤ ਕੀ ਕਰਨਾ ਚਾਹੁੰਦੇ? ਕੀ ਇਹ ਇਕੱਲੇ ਆਸ਼ੂ ਦੀ ਕੋਈ ਸਿਆਸਤ ਹੈ ਜਾਂ ਫਿਰ ਚਰਨਜੀਤ ਸਿੰਘ ਚੰਨੀ ਤੇ ਰਾਣਾ ਗੁਰਜੀਤ ਸਿੰਘ, ਉਹ ਵੀ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਖਿਲਾਫ ਆਪਣੀ ਆਵਾਜ਼ ਕਿਸੇ ਨਾ ਕਿਸੇ ਸਮੇਂ ਤੇ ਬੁਲੰਦ ਕਰ ਚੁੱਕੇ ਨੇ? ਇਹ ਸਾਰੇ ਮਿਲ ਕੇ ਜੋ ਪਾਰਟੀ ਦੇ ਵਿੱਚ ਗੁੱਟਬਾਜ਼ੀ ਹੈ ਉਸ ਨੂੰ ਹੋਰ ਹਵਾ ਦੇ ਰਹੇ ਨੇ। ਰਾਜਾ ਵੜਿੰਗ ਦਾ ਜਿਹੜਾ ਕੱਦ ਹੈ ਉਸ ਨੂੰ ਛੋਟਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇੱਕ ਪਾਸੇ ਕਮਲਜੀਤ ਸਿੰਘ ਕੜਵਲ ਹੈ ਜਿਸ ਨੇ ਕੋਈ ਵੀ ਪੰਜਾਬ ਦੀ ਪਾਰਟੀ ਨਹੀਂ ਛੱਡੀ ਜਿਸ ਦੇ ਵਿੱਚ ਉਹਨਾਂ ਨੇ ਵੱਲੋਂ ਸ਼ਾਮਲ ਨਾ ਹੋਇਆ ਗਿਆ ਹੋਵੇ ਜਾਂ ਉੱਥੋਂ ਵਾਪਸੀ ਛੱਡ ਛੁਡਾ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਨਾ ਗਏ ਹੋਣ। ਫਿਰ ਅਜਿਹੇ ਲੀਡਰਾਂ ਨੂੰ ਕਿਉਂ ਸ਼ਾਮਲ ਕਰਾਇਆ ਜਾਂਦਾ ਹੈ? ਉਹਨਾਂ ਦੀ ਅਹਿਮੀਅਤ ਕੀ ਹੈ ਚੋਣਾਂ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਕਿ ਹਰ ਪਾਰਟੀ ਦਾ ਪ੍ਰਧਾਨ ਖੁਦ ਮੌਜੂਦ ਰਹਿ ਕੇ ਉਹਨਾਂ ਨੂੰ ਸ਼ਾਮਲ ਕਰਾਉਣ ਦੀ ਕੋਸ਼ਿਸ਼ ਕਰਦਾ ਹੈ? ਸ਼ਾਇਦ ਇਹਦਾ ਇੱਕੋ ਇੱਕ ਕਾਰਨ ਇਹ ਹੈ ਕਿ ਆਤਮ ਨਗਰ ਵਿੱਚ ਸਿਮਰਜੀਤ ਸਿੰਘ ਬੈਂਸ ਹੁਣਾਂ ਦਾ ਜਿਸ ਤਰੀਕੇ ਦਾ ਵਰਚਸਵ ਹੈ ਜਾਂ ਜਿਸ ਤਰੀਕੇ ਦੀ ਬਦਮਾਸ਼ੀ ਨਾਲ ਉੱਥੇ ਉਹ ਵਿਚਰਦੇ ਨੇ, ਰਹਿੰਦੇ ਨੇ, ਉਸ ਨੂੰ ਟੱਕਰ ਜੇ ਕੋਈ ਦੇ ਸਕਦਾ ਹੈ ਤਾਂ ਉਹ ਕਦੇ ਉਹਨਾਂ ਦਾ ਹੀ ਸਾਥੀ ਰਿਹਾ, ਉਹਨਾਂ ਦਾ ਸੱਜਾ ਹੱਥ ਰਿਹਾ ਕਮਲਜੀਤ ਸਿੰਘ ਕੜਵਲ ਹੀ ਹੈ, ਜੋ ਕਿ ਬਰਾਬਰ ਦੀ ਟੱਕਰ ਦੇਣ ਦੇ ਵਿੱਚ ਸਮਰੱਥ ਹੈ। ਇਸੇ ਕਰਕੇ ਸਿਰਫ ਬੈਂਸ ਹੁਣਾਂ ਦਾ ਮੁਕਾਬਲਾ ਕਰਨ ਵਾਸਤੇ ਜਾਂ ਉਹਨਾਂ ਦਾ ਟੱਕਰ ਦੇਣ ਵਾਸਤੇ ਹੀ ਕੜਵਲ ਨੂੰ ਸ਼ਾਮਲ ਕਰਾਇਆ ਜਾਂਦਾ ਹੈ। ਕੜਵਲ ਨੂੰ ਬੈਂਸ ਦਾ ਤੋੜ ਦੇ ਤੌਰ ਤੇ ਹੀ ਸਾਰੀਆਂ ਪਾਰਟੀਆਂ ਆਪਣੇ ਵਿੱਚ ਸ਼ਾਮਲ ਕਰਾਉਂਦੀਆਂ ਨੇ, ਹਿੱਸਾ ਬਣਾਉਂਦੀਆਂ।
ਦੂਸਰੀ ਗੱਲ, ਜੇ ਆਪਾਂ ਰਿਐਕਸ਼ਨ ਦੇਖੀਏ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੂੰ ਸ਼ਾਮਲ ਕਰਾਉਣ ਤੋਂ ਬਾਅਦ ਰਿਐਕਸ਼ਨ ਕੀ ਆਏ ਨੇ, ਤਾਂ ਸਭ ਤੋਂ ਪਹਿਲਾਂ ਰਿਐਕਸ਼ਨ ਸਿਮਰਜੀਤ ਸਿੰਘ ਬੈਂਸ ਦਾ ਹੀ ਆਇਆ ਹੈ। ਉਹਨਾਂ ਵੱਲੋਂ ਪ੍ਰੋਟੋਕਾਲ ਦੇ ਨਾਮ ਦੇ ਉੱਤੇ ਪਾਰਟੀ ਪ੍ਰਧਾਨ ਤੋਂ ਪਰਮਿਸ਼ਨ ਲੈਣ ਦੇ ਇਸ ਤਰੀਕੇ ਦੀਆਂ ਗੱਲਾਂ ਕੀਤੀਆਂ ਕਿ ਉਹਨਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ ਹੁੰਦੀ ਹੈ ਪਾਰਟੀ ਦੇ ਪ੍ਰਧਾਨ ਨੂੰ, ਜੇ ਕਿਸੇ ਵੀ ਆਗੂ ਨੂੰ ਸ਼ਾਮਲ ਕਰਾਉਣਾ ਹੈ। ਇਸ ਚੀਜ਼ ਤੇ ਉਹਨਾਂ ਨੇ ਇਤਰਾਜ਼ ਜਤਾਇਆ ਕਿ ਇਸ ਤਰੀਕੇ ਨਾਲ ਸ਼ਾਮਲ ਕਰਨਾ ਗਲਤ ਸਟੈਪ ਹੈ, ਗਲਤ ਕਦਮ ਹੈ ਤੇ ਇਹ ਕੋਈ ਚੰਗਾ ਸੁਨੇਹਾ ਨਹੀਂ ਦੇ ਰਿਹਾ। ਰਾਜਾ ਵੜਿੰਗ ਵੀ ਜਦੋਂ ਕਿਸੇ ਟੀਵੀ ਚੈਨਲ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਦਾ ਗੱਲਬਾਤ ਕਰਨ ਦਾ ਜਿਹੜਾ ਅੰਦਾਜ਼ ਸੀ ਜਾਂ ਜਿਸ ਤਰੀਕੇ ਨਾਲ ਉਹ ਜਵਾਬ ਦੇ ਰਹੇ ਸੀ, ਬਹੁਤ ਹੀ ਠੰਡਾ ਉਹਨਾਂ ਦਾ ਰਿਐਕਸ਼ਨ ਸੀ। ਉਹਨਾਂ ਵੱਲੋਂ ਕੁਝ ਵੀ ਜਿਹੜਾ ਹੈ ਇਸ ਦੇ ਬਾਰੇ ਨਹੀਂ ਕਿਹਾ ਗਿਆ। ਸਿਰਫ ਇੱਕ ਗੱਲ ਕਹੀ ਗਈ ਕਿ ਮੈਨੂੰ ਇਹਦੀ ਕੋਈ ਜਾਣਕਾਰੀ ਨਹੀਂ ਸੀ, ਆਪੇ ਹਾਈ ਕਮਾਂਡ ਦੇਖੇਗੀ ਕਿ ਕੀ ਕਰਨਾ। ਉਹਨਾਂ ਦੇ ਰਿਸਪੌਂਸ ਤੋਂ ਲੱਗਿਆ ਕਿ ਸ਼ਾਇਦ ਉਹ ਅੰਦਰੋਂ ਅੰਦਰੀ ਰਿਜ਼ਾਈਨ ਕਰ ਚੁੱਕੇ ਨੇ। ਉਹ ਇਸ ਗੱਲ ਤੋਂ ਨਿਰਾਸ਼ ਤਾਂ ਹੈ ਹੀ ਨੇ, ਦੁਖੀ ਨੇ, ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕੇ ਨੇ। ਸ਼ਾਇਦ ਉਹ ਲੜਾਈ ਛੱਡ ਚੁੱਕੇ ਨੇ ਜਾਂ ਉਹਨਾਂ ਨੂੰ ਇਹ ਪਤਾ ਹੈ ਕਿ ਇਹ ਸਮਾਂ ਨਹੀਂ ਹੈ, ਇਹ ਮੌਕਾ ਨਹੀਂ ਹੈ ਕਿਸੇ ਵੀ ਤਰੀਕੇ ਨਾਲ ਇਸ ਲੜਾਈ ਨੂੰ ਹੋਰ ਤੂਲ ਦੇਣ ਦਾ। ਉਹ ਪਿੱਛੇ ਹਟ ਚੁੱਕੇ ਨੇ ਤੇ ਸ਼ਾਇਦ ਇਲੈਕਸ਼ਨਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਹੀ ਉਹ ਕੀ ਕਰਨਾ ਚਾਹੁੰਦੇ ਨੇ, ਕੀ ਕਦਮ ਚੱਕਣਾ ਚਾਹੁੰਦੇ ਨੇ, ਉਹ ਉਸ ਤੋਂ ਬਾਅਦ ਹੀ ਕੁਝ ਕਰਨਗੇ। ਉਦੋਂ ਤੱਕ ਫਿਲਹਾਲ ਉਹ ਕੋਈ ਵੀ ਰਿਐਕਸ਼ਨ ਦੇ ਕੇ ਕੋਈ ਵੀ ਇਸ ਲੜਾਈ ਨੂੰ ਹੋਰ ਤੂਲ ਨਹੀਂ ਦੇਣਾ ਚਾਹੁੰਦੇ। ਪਰ ਉਧਰੋਂ ਚੰਨੀ, ਰਾਣਾ ਗੁਰਜੀਤ ਤੇ ਭਾਰਤ ਭੂਸ਼ਣ ਆਸ਼ੂ ਇਸ ਲੜਾਈ ਨੂੰ ਲਗਾਤਾਰ ਹਵਾ ਦੇ ਰਹੇ ਨੇ। ਕਈ ਪਾਰਟੀ ਦੇ ਅਜਿਹੇ ਲੀਡਰਾਂ ਨੂੰ ਉਹਨਾਂ ਨੇ ਵਾਪਸ ਕਾਂਗਰਸ ਦੇ ਵਿੱਚ ਸ਼ਾਮਿਲ ਕਰਾਇਆ ਹੈ ਜਿਨ੍ਹਾਂ ਦਾ ਉਹਨਾਂ ਦੇ ਹਲਕੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਸ ਚੋਣ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਉਹ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣੇ 'ਚ ਜਦੋਂ ਰਾਜਾ ਵੜਿੰਗ ਇਹ ਚੋਣ ਲੜੇ ਸੀ ਤਾਂ ਉਹਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ, ਜਿਸ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਸੀ। ਉਹਨਾਂ ਨੂੰ ਦੁਬਾਰਾ ਪਾਰਟੀ ਦੇ ਵਿੱਚ ਸ਼ਾਮਲ ਕਰਾ ਰਹੇ ਨੇ ਤੇ ਉਹ ਸਿੱਧੀ ਚੁਣੌਤੀ ਰਾਜਾ ਵੜਿੰਗ ਨੂੰ ਦੇ ਰਹੇ ਨੇ। ਹੁਣ ਇਹਦਾ ਕਾਂਗਰਸ ਪਾਰਟੀ ਦੇ ਜਿਮਨੀ ਚੋਣਾਂ ਜਿੱਤਣ ਦੇ ਉੱਤੇ ਕੀ ਅਸਰ ਪਏਗਾ, ਇਹ ਤਾਂ 23 ਤਰੀਕ ਨੂੰ ਹੀ ਪਤਾ ਲੱਗੇਗਾ। ਲੇਕਿਨ ਇਹ ਦਿਖਾ ਜ਼ਰੂਰ ਰਿਹਾ ਹੈ ਕਿ ਕਾਂਗਰਸ ਦੀ ਜਿਹੜੀ ਅੰਦਰੂਨੀ ਗੁੱਟਬੰਦੀ ਹੈ, ਧੜੇਬੰਦੀ ਹੈ, ਉਹ ਕਿਤੇ ਨਾ ਕਿਤੇ ਇਹਨਾਂ ਚਾਂਸਸ ਨੂੰ ਖਰਾਬ ਜ਼ਰੂਰ ਕਰੇਗੀ, ਧੱਕਾ ਜ਼ਰੂਰ ਲਾਏਗੀ, ਕਿਉਂਕਿ ਉਹ ਚੋਣਾਂ ਜਿੱਤਣ ਦੇ ਵਾਸਤੇ ਓਨਾ ਜ਼ੋਰ ਨਹੀਂ ਲਗਾ ਰਹੇ ਜਿੰਨਾ ਉਹਨਾਂ ਨੂੰ ਲਗਾਉਣਾ ਚਾਹੀਦਾ ਸੀ, ਬਲਕਿ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਵਾਸਤੇ ਇਹ ਸਾਰਾ ਕੁਝ ਕਰ ਰਹੇ ਨੇ, ਜਿਸ ਨੂੰ ਕਰਨ ਦੀ ਫਿਲਹਾਲ ਸ਼ਾਇਦ ਕੋਈ ਲੋੜ ਨਹੀਂ ਸੀ। ਪਰ ਇਹ ਸਭ ਕੁਝ ਹੋ ਰਿਹਾ ਹੈ। ਉਧਰ ਉਮੀਦਵਾਰੀਆਂ, ਨਾਮਜ਼ਦਗੀਆਂ ਜਿਹੜੀਆਂ ਨੇ ਉਹ ਭਰੀਆਂ ਜਾ ਚੁੱਕੀਆਂ ਨੇ, ਲੜਾਈ ਤਿੱਖੀ ਹੋ ਚੁੱਕੀ ਹੈ ਤੇ ਬਾਕੀ ਪਾਰਟੀਆਂ ਪੂਰਾ ਜ਼ੋਰ ਉਸ ਹਲਕੇ ਦੇ ਵਿੱਚ ਲਗਾ ਰਹੀਆਂ ਨੇ, ਪਰ ਕਾਂਗਰਸ ਪਾਰਟੀ ਇੱਧਰ ਉੱਧਰ ਆਪਣੇ ਹੀ ਪ੍ਰਧਾਨ ਨੂੰ ਠਿੱਬੀ ਲਾਉਣ ਦੇ ਵਾਸਤੇ ਇਹ ਕੋਸ਼ਿਸ਼ਾਂ ਕਰ ਰਹੀ ਹੈ। ਹੁਣ ਇੱਥੇ ਤੁਹਾਨੂੰ ਸਾਰਿਆਂ ਨੂੰ ਇੱਕ ਉਹ ਇੰਸਟੈਂਸ ਵੀ ਯਾਦ ਹੋਏਗੀ, ਉਹ ਕਿੱਸਾ ਵੀ ਯਾਦ ਹੋਏਗਾ, ਜਦੋਂ ਧੂਰੀ ਤੋਂ ਐਮਐਲਏ ਰਹੇ ਪਾਰਟੀ ਦੇ ਕੈਂਡੀਡੇਟ ਨੂੰ ਵਾਪਸ ਲੈ ਕੇ ਆਉਣਾ ਸੀ ਤਾਂ ਰਾਜਾ ਵੜਿੰਗ ਵੱਲੋਂ ਹੀ ਕੋਸ਼ਿਸ਼ਾਂ ਹੋਈਆਂ ਸੀ, ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਮਿੰਨਤਾਂ ਕਰਾਈਆਂ ਸੀ, ਬਹੁਤ ਨਾਰਾਜ਼ਗੀ ਦਿਖਾਈ ਸੀ ਤੇ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ, ਕਾਫੀ ਮਿੰਨਤਾਂ ਕਰਨ ਤੋਂ ਬਾਅਦ ਪਾਰਟੀ ਦੇ ਵਿੱਚ ਉਹਨਾਂ ਦੀ ਵਾਪਸੀ ਹੋਈ ਸੀ। ਤੇ ਅੱਜ ਕਿਸੇ ਵੀ ਲੀਡਰ ਨੂੰ ਜੋ ਪ੍ਰਧਾਨ ਦੇ ਖਿਲਾਫ ਰਹੇ ਹੋਣ, ਉਹਨਾਂ ਨੂੰ ਇਸ ਤਰੀਕੇ ਨਾਲ ਸ਼ਾਮਲ ਕੀਤਾ ਜਾ ਰਿਹਾ ਹੈ, ਪ੍ਰਧਾਨ ਤੋਂ ਪੁੱਛਿਆ ਤੱਕ ਨਹੀਂ ਜਾ ਰਿਹਾ। ਪੁੱਛਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨੂੰ ਦੱਸਿਆ ਤੱਕ ਨਹੀਂ ਜਾ ਰਿਹਾ ਕਿ ਅਸੀਂ ਇਹ ਸਮਾਗਮ ਰੱਖ ਰਹੇ ਹਾਂ, ਫਲਾਣੇ ਫਲਾਣੇ ਲੀਡਰ ਨੂੰ ਅਸੀਂ ਪਾਰਟੀ ਦੇ ਵਿੱਚ ਸ਼ਾਮਲ ਕਰਾ ਰਹੇ ਹਾਂ। ਤੁਸੀਂ ਦੋਨਾਂ ਦਾ ਫਰਕ ਦੇਖ ਸਕਦੇ ਹੋ ਕਿ ਆਪਸ ਦੇ ਵਿੱਚ ਕਿੰਨਾ ਫਰਕ ਹੈ ਤੇ ਪਾਰਟੀ ਦੇ ਪ੍ਰਧਾਨ ਦਾ ਕੱਦ ਜਿਹੜਾ ਹੈ ਉਹ ਕਿੰਨਾ ਨੀਚੇ ਗਿਰ ਗਿਆ ਹੈ, ਇਹ ਸਾਰਿਆਂ ਨੂੰ ਸਾਫ਼ ਦਿਖ ਰਿਹਾ ਹੈ। ਖੈਰ, ਉਡੀਕ 23 ਜੂਨ ਦੀ ਹੀ ਕਰਨੀ ਪਏਗੀ, ਜਦੋਂ ਇਸ ਜ਼ਿਮਨੀ ਚੋਣ ਦੇ ਨਤੀਜੇ ਆਉਣਗੇ। ਉਸ ਦੇ ਵਿੱਚ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਕਿੰਨੇ ਮਾਰਜਨ ਦੇ ਨਾਲ ਹਾਰ ਹੁੰਦੀ ਹੈ ਜਾਂ ਜਿੱਤ ਹੁੰਦੀ ਹੈ, ਉਸ ਤੋਂ ਹੀ ਕਾਂਗਰਸ ਦੇ ਵਿੱਚ ਜਿਹੜੀ ਅਗਲੀ ਗੁੱਟਬੰਦੀ ਹੈ ਉਹ ਕਿਸ ਤਰੀਕੇ ਵੱਲ ਜਾਂਦੀ ਹੈ, ਕਿਸ ਤਰੀਕੇ ਨਾਲ ਅੱਗੇ ਵਧਦੀ ਹੈ, ਉਸ ਦੇ ਉੱਤੇ ਜਿਹੜਾ ਫਰਕ ਹੈ ਉਹ ਜ਼ਰੂਰ ਦੇਖਣ ਨੂੰ ਮਿਲੇਗਾ। ਇਸ ਚੋਣਾਂ ਦੇ ਨਤੀਜਿਆਂ ਦਾ ਕੀ ਫਰਕ ਪਏਗਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਏਗਾ ਜਾਂ ਨਹੀਂ, ਇਹ ਤਾਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੀ ਪਤਾ ਚੱਲੇਗਾ। ਸੋ ਉਡੀਕ ਕਰਦੇ ਹਾਂ 23 ਜੂਨ ਦੀ, ਜਦੋਂ ਇਹ ਨਤੀਜੇ ਆਉਣਗੇ, ਉਹ ਨਤੀਜੇ ਕੀ ਨਵਾਂ ਰੁਖ ਲੈ ਕੇ ਆਉਂਦੇ ਨੇ, ਕੀ ਨਵੀਂ ਸਿਆਸਤ ਪੰਜਾਬ ਦੇ ਵਿੱਚ ਹੋਏਗੀ, ਉਸ ਦੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।